ਸਤਿ ਸ੍ਰੀ ਅਕਾਲ ਦੋਸਤੋ, ਅੱਜ ਇੱਕ ਨਵੰਬਰ ਦੋ ਹਜ਼ਾਰ ਚੌਵੀ ਹੈ। ਕੱਲ੍ਹ ਦੀਵਾਲੀ ਲੰਘ ਕੇ ਗਈ ਹੈ। ਅਕਾਲ ਤਖਤ ਸਾਹਿਬ ਦੇ ਹੁਕਮ ਮੁਤਾਬਕ ਸਿੰਘ ਸਾਹਿਬ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਜੋ ਹੁਕਮ ਕੀਤਾ ਸੀ ਕਿ ਇਕੱਤੀ ਅਕਤੂਬਰ ਨੂੰ ਦੀਵਾਲੀ ਮਨਾਈ ਜਾਵੇ, ਇੱਕ ਨਵੰਬਰ ਨੂੰ ਬੰਦੀ ਛੋੜ ਪਾਤਸ਼ਾਹ ਦਾ, ਗੁਰੂ ਪਾਤਸ਼ਾਹ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬੰਦੀ ਛੋੜ ਦਿਹਾੜਾ ਮਨਾਇਆ ਜਾਵੇ ਤੇ ਘਿਓ ਦੇ ਦੀਵੇ ਲਾਏ ਜਾਣ, ਪਰ ਕੋਈ ਵੀ ਦੀਪਮਾਲਾ ਨਾ ਕੀਤੀ ਜਾਵੇ, ਕਿਉਂਕਿ ਇੱਕ, ਦੋ ਤੇ ਤਿੰਨ ਨਵੰਬਰ ਉੱਨੀ ਸੌ ਚੁਰਾਸੀ ਨੂੰ ਭਾਰਤ ਦੀ ਰਾਜਧਾਨੀ ਦਿੱਲੀ ਦੇ ਵਿੱਚ ਨਿਰਦੋਸ਼ੇ ਬੇਕਸੂਰੇ ਸਿੱਖਾਂ ਨੂੰ ਘਰਾਂ ਦੇ ਵਿੱਚੋਂ ਕੱਢ-ਕੱਢ ਕੇ ਭੂਤਰੀ ਹੋਈ ਭੀੜ ਵੱਲੋਂ ਕਤਲ ਕੀਤਾ ਗਿਆ ਸੀ। ਲੋਕਾਂ ਦੇ ਕਾਰੋਬਾਰਾਂ ਨੂੰ ਅੱਗਾਂ ਲਾਈਆਂ ਗਈਆਂ, ਲੋਕਾਂ ਦੇ ਗਲੇ ਕੱਟੇ ਗਏ, ਪ੍ਰੈਗਨੈਂਟ ਔਰਤਾਂ ਦੇ ਢਿੱਡ ਦੇ ਵਿੱਚ ਦੀ ਕਿਰਪਾਨਾਂ ਕੱਢੀਆਂ ਗਈਆਂ, ਜਿਹੜੀਆਂ ਕਿ ਸਿੱਖ ਕੌਮ ਦੇ ਲਈ ਨਸੂਰ ਬਣੀਆਂ ਹੋਈਆਂ ਨੇ ਤੇ ਸਾਨੂੰ ਇਹ ਚੀਜ਼ ਭੁੱਲਣੀ ਨਹੀਂ ਚਾਹੀਦੀ। ਇੱਥੇ ਏਕੇ ਦਾ ਸਬੂਤ ਦਿੰਦੇ ਆ ਸਾਨੂੰ ਸਿੰਘ ਸਾਹਿਬ ਗਿਆਨੀ ਜਥੇਦਾਰ ਰਘਬੀਰ ਸਿੰਘ ਜੀ ਦੀ ਗੱਲ ਮੰਨਣੀ ਚਾਹੀਦੀ ਹੈ। ਹੁਣ ਗੱਲ ਦੂਸਰੀ ਇਹ ਹੈ ਕਿ ਇਹ ਕਨਫਲਿਕਟ ਪੈਦਾ ਕਿਉਂ ਹੁੰਦਾ? ਤੁਹਾਡਾ ਤੇ ਮੇਰਾ ਜਨਮ ਦਿਨ ਇੱਕੋ ਹੀ ਡੇਟ ਨੂੰ ਆਉਂਦਾ ਹੈ। ਜਿਹੜੀਆਂ ਡੇਟਾਂ ਨਿਰਧਾਰਤ ਨੇ, ਪੱਕੀਆਂ ਨੇ। ਜੇ ਕਿਸੇ ਦਾ ਦਸ ਜੂਨ ਨੂੰ ਆਉਂਦਾ ਤਾਂ ਉਹ ਦਸ ਜੂਨ ਨੂੰ ਹੀ ਆਉਂਦਾ। ਜੇ ਅਸੀਂ ਚਾਰ ਜੂਨ ਨੂੰ ਦਰਬਾਰ ਸਾਹਿਬ ਤੇ ਹੋਏ ਘੱਲੂਘਾਰੇ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ ਤਾਂ ਉਹ ਚਾਰ ਜੂਨ ਨੂੰ ਹੀ ਮਨਾਉਂਦੇ ਹਾਂ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਕਦੇ ਪੱਕੀਆਂ ਡੇਟਾਂ ਤੇ ਨਹੀਂ ਆਉਂਦਾ। ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਪੁਰਬ, ਸਾਡੇ ਗੁਰੂ ਸਾਹਿਬਾਨ ਦੇ ਜੋਤੀ ਜੋਤ ਦਿਹਾੜੇ, ਪ੍ਰਕਾਸ਼ ਪੁਰਬ ਜਾਂ ਸਾਡੇ ਸਿੰਘਾਂ ਦੀਆਂ ਸ਼ਹੀਦੀਆਂ ਦੇ ਦਿਹਾੜੇ, ਇਹਨਾਂ ਦੀਆਂ ਤਰੀਕਾਂ ਪੱਕੀਆਂ ਕਿਉਂ ਨਹੀਂ ਆਉਂਦੀਆਂ? ਜਦ ਕਿ ਮਹਾਤਮਾ ਗਾਂਧੀ ਦਾ ਜਨਮ ਤਾਂ ਪੱਕਾ ਦੋ ਅਕਤੂਬਰ ਨੂੰ ਆਉਂਦਾ, ਸਾਰੇ ਜਾਣਦੇ ਆ। ਇਹ ਕਿੱਥੇ ਫਰਕ ਹੈ, ਮੈਂ ਤੁਹਾਨੂੰ ਇਹ ਸਮਝਾਊਂ, ਇਸ ਲਈ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਇੱਕ ਨੂੰ ਪਤਾ ਲੱਗ ਸਕੇ। ਦੁਨੀਆ ਦੇ ਉੱਤੇ ਅੱਜ ਪੂਰੀ ਦੁਨੀਆ ਮੰਨਦੀ ਹੈ ਸੂਰਜੀ ਕੈਲੰਡਰ ਨੂੰ। ਸੂਰਜੀ ਕੈਲੰਡਰ ਕੀ ਹੈ? ਇਹ ਤਿੰਨ ਸੌ ਪੈਂਹਠ ਪੁਆਇੰਟ ਬਾਈ ਦਿਨਾਂ ਦੇ ਵਿੱਚ ਇੱਕ ਚੱਕਰ ਪੂਰਾ ਕਰਦਾ, ਤਿੰਨ ਸੌ ਪੈਂਹਠ ਪੁਆਇੰਟ ਦੋ ਦੋ ਡੇਜ਼ ਦੇ ਵਿੱਚ। ਇਸ ਲਈ ਤਿੰਨ ਸਾਲ ਤੋਂ ਬਾਅਦ ਚੌਥੇ ਸਾਲ ਫਰਵਰੀ ਮਹੀਨਾ ਜਿਹੜਾ ਉਨੱਤੀ ਦਿਨਾਂ ਦਾ ਹੁੰਦਾ, ਬਾਕੀ ਤਿੰਨ ਸਾਲ ਅਠਾਈ ਦਿਨਾਂ ਦਾ ਹੁੰਦਾ। ਬਾਕੀ ਉਵੇਂ ਹੀ ਚੱਲਦੇ ਆ, ਜਿਹੜਾ ਤੀਹ ਦਾ ਉਹ ਤੀਹ ਦਾ ਰਹਿੰਦਾ ਤੇ ਜਿਹੜਾ ਇਕੱਤੀ ਦਾ ਉਹ ਇਕੱਤੀ ਦਾ ਰਹਿੰਦਾ। ਪਰ ਜਿਹੜਾ ਹਿੰਦੂ ਮਤ ਅਨੁਸਾਰ ਬਦੀ ਤੇ ਸੁਦੀ ਦੇ ਦਿਨਾਂ ਦੇ ਮੁਤਾਬਕ ਲੂਨਰ ਕੈਲੰਡਰ ਮੰਨਿਆ ਜਾਂਦਾ। ਲੂਨਰ ਕੈਲੰਡਰ ਦੇ ਵਿੱਚ ਇਹ ਹੈ ਕਿ ਚੰਦਰਮਾ ਧਰਤੀ ਦਾ ਪੂਰਾ ਗੇੜਾ ਤਿੰਨ ਸੌ ਪਚਵੰਜਾ ਦਿਨ ਦੇ ਵਿੱਚ ਪੂਰਾ ਕਰਦਾ, ਇਸ ਲਈ ਉਹ ਸਾਲ ਤਿੰਨ ਸੌ ਪਚਵੰਜਾ ਦਿਨ ਦਾ ਹੁੰਦਾ। ਹੁਣ ਉਸ ਸਾਲ ਦਾ ਤੇ ਆਮ ਸਾਲ ਦਾ, ਈਸਾ ਪੂਰਬ ਜਿਹੜੇ ਚੱਲਦੇ ਆ ਈਸਵੀ ਸਾਲਾਂ ਦਾ, ਸਵਾ ਗਿਆਰਾਂ ਦਿਨ ਦਾ ਫਰਕ ਹੈ। ਹੁਣ ਜੇ ਹਰ ਸਾਲ ਸਵਾ ਗਿਆਰਾਂ ਦਿਨ ਆਪਾਂ ਕਿਸੇ ਮਹੀਨੇ 'ਚ ਜੋੜਦੇ ਜਾਈਏ ਜਾਂ ਘਟਾਉਂਦੇ ਜਾਈਏ ਤਾਂ ਲਗਭਗ ਛੇ ਸੱਤ ਸਾਲਾਂ 'ਚ ਹੀ ਰੁੱਤਾਂ ਬਦਲ ਜਾਣਗੀਆਂ।
ਗਰਮੀ ਵਾਲੇ ਮਹੀਨੇ 'ਚ ਸਰਦੀ ਵੱਲ ਨੂੰ ਆਉਣ ਲੱਗ ਜਾਣਗੇ ਤੇ ਸਰਦੀ ਵਾਲੇ ਗਰਮੀ ਦੇ ਨੇੜੇ ਚਲੇ ਜਾਣਗੇ। ਇਸੇ ਤਰ੍ਹਾਂ ਸਾਡੇ ਜਿਹੜੇ ਹੈ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ, ਕਈ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਇੱਕ ਸਾਲ ਦੇ ਵਿੱਚ ਦੋ ਵਾਰੀ ਆ ਜਾਂਦਾ, ਕਈ ਵਾਰ ਦੋ ਸਾਲਾਂ 'ਚ ਇੱਕ ਵਾਰ ਵੀ ਨਹੀਂ ਆਉਂਦਾ। ਕਈ ਵਾਰ ਇੱਕ ਸਾਲ 'ਚ ਤਾਂ ਆਮ ਹੀ ਹੈ ਵੀ ਇੱਕ ਸਾਲ 'ਚ ਆਇਆ ਹੀ ਨਹੀਂ, ਇੱਕ ਸਾਲ ਦੋ ਵਾਰੀ ਆ ਗਿਆ, ਕਈ ਵਾਰ ਦੋ ਸਾਲਾਂ 'ਚ ਆਇਆ ਹੀ ਨਹੀਂ ਇੱਕ ਵਾਰ ਵੀ। ਇਹ ਇਕੱਲਾ ਇਹ ਨਹੀਂ ਹੈਗਾ ਵੀ ਜਨਵਰੀ ਫਰਵਰੀ ਮੁਤਾਬਕ ਨਹੀਂ ਮਨਾ ਰਹੇ ਤਾਂ ਇਹ ਨਹੀਂ ਹੈਗਾ ਵੀ ਪੋਹ ਮਾਘ ਮੁਤਾਬਕ ਮਨਾ ਰਹੇ ਆ, ਨਹੀਂ। ਜੇ ਸੱਤ ਪੋਹ ਨੂੰ ਆਉਂਦਾ ਹੋਵੇ ਫਿਰ ਵੀ ਸੱਤ ਪੋਹ ਪੱਕਾ ਰੱਖ ਲਈਏ ਕਿ ਠੀਕ ਹੈ ਸੱਤ ਪੋਹ ਨੂੰ ਆਉਂਦਾ, ਪਰ ਇਹ ਆਉਂਦਾ ਪੋਹ ਸੁਦੀ ਸੱਤਵੀਂ ਨੂੰ। ਹੁਣ ਕਈਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਸੁਦੀ ਤੇ ਬਦੀ ਦਾ ਕੀ ਸਿਸਟਮ ਹੈ। ਜਿਹੜੇ ਲੂਨਰ ਕੈਲੰਡਰ ਦੇ ਤੀਹ ਦਿਨ ਦਾ ਮਹੀਨਾ, ਉਹਦੇ ਵਿੱਚ ਚੌਦਾਂ ਦਿਨ ਹਨੇਰ ਦੇ ਮੰਨੇ ਜਾਂਦੇ ਆ ਤੇ ਚੌਦਾਂ ਦਿਨ ਚਾਨਣ ਦੇ ਮੰਨੇ ਜਾਂਦੇ ਆ। ਇੱਕ ਦਿਨ ਪੂਰਨਮਾਸੀ ਦਾ ਤੇ ਇੱਕ ਦਿਨ ਮੱਸਿਆ ਦਾ, ਮਤਲਬ ਇੱਕ ਦਿਨ ਪ੍ਰੋਪਰ ਹਨੇਰਾ, ਇੱਕ ਦਿਨ ਪ੍ਰੋਪਰ ਚਾਨਣ, ਚੌਦਾਂ ਦਿਨ ਢਲਦੇ ਦੇ, ਚੌਦਾਂ ਦਿਨ ਚੜ੍ਹਦੇ ਦੇ। ਇਸ ਲਈ ਜਦੋਂ ਤਾਂ ਚਾਨਣ ਵੱਧਦਾ ਜਾਂਦਾ ਸੂਰਜ ਦਾ, ਆ ਸੌਰੀ ਚੰਦਰਮਾ ਦਾ, ਜਦੋਂ ਚੰਦਰਮਾ ਦਾ ਚਾਨਣ ਵੱਧਦਾ ਜਾਂਦਾ ਉਹਨੂੰ ਸੁਦੀ 'ਚ ਕਿਹਾ ਜਾਂਦਾ, ਜਦੋਂ ਘਟਣ ਲੱਗ ਜਾਂਦਾ ਉਹਨੂੰ ਬਦੀ 'ਚ ਕਿਹਾ ਜਾਂਦਾ, ਜਿਨ੍ਹਾਂ ਨੂੰ ਕਿ ਮਾੜੇ ਦਿਨ ਕਿਹਾ ਜਾਂਦਾ। ਹੁਣ ਲੂਨਰ ਕੈਲੰਡਰ ਮੁਤਾਬਕ ਚੱਲੀਏ ਤਾਂ ਹਰ ਸਾਲ ਈਸਾ ਪੂਰਬ ਨਾਲੋਂ ਗਿਆਰਾਂ ਦਿਨ ਪੁਆਇੰਟ ਬਾਈ ਗਿਆਰਾਂ ਪੁਆਇੰਟ ਬਾਈ ਦਿਨ, ਸਵਾ ਗਿਆਰਾਂ ਦਿਨ ਛੋਟਾ ਹੋ ਜਾਂਦਾ। ਇਸ ਲਈ ਇੱਕ ਤੇਰ੍ਹਵਾਂ ਮਹੀਨਾ ਰੱਖਿਆ ਜਾਂਦਾ ਤਿੰਨ ਸਾਲ ਬਾਅਦ ਚੌਥੇ ਮਹੀਨੇ ਜਿਹੜਾ ਆਉਂਦਾ, ਜਿਹਨੂੰ ਮੱਧ ਮਾਸ ਕਿਹਾ ਜਾਂਦਾ। ਹਿੰਦੂ ਮੱਤ ਦੇ ਵਿੱਚ ਇਹਨੂੰ ਬਹੁਤ ਬੁਰਾ ਮੰਨਿਆ ਜਾਂਦਾ ਕਿ ਮੱਧ ਮਾਸ ਦੇ ਵਿੱਚ ਕੋਈ ਵੀ ਚੰਗਾ ਕੰਮ ਨਾ ਕਰੋ। ਤੁਸੀਂ ਕੋਈ ਕਾਰੋਬਾਰ ਕਰਨਾ, ਵਿਆਹ ਸ਼ਾਦੀ ਕਰਨਾ, ਭਾਈ ਮੱਧ ਮਾਸ ਦੇ ਵਿੱਚ ਨਾ ਕਰੋ। ਜਿਹਨੂੰ ਕਿ ਸਾਡੇ ਪਿੰਡਾਂ ਦੇ ਵਿੱਚ ਆਮ ਅੱਜ ਵੀ ਕਈ ਲੋਕ ਕਹਿੰਦੇ ਆ ਵੀ ਯਾਰ ਆਹ ਤੂੰ ਤੇਰ੍ਹਵੇਂ ਮਹੀਨੇ ਕਿਹੜਾ ਕੰਮ ਵਿੱਢ ਲਿਆ। ਜੇ ਕੋਈ ਚੰਗਾ ਵੀ ਕਰਨ ਜਾਓ ਤਾਂ ਲੋਕ ਕਈ ਕਹਿੰਦੇ ਆ ਵੀ ਤੂੰ ਤੇਰ੍ਹਵੇਂ ਮਹੀਨੇ ਕੀ ਕਰਨ ਲੱਗਿਆ, ਕਿਉਂਕਿ ਇਹ ਚੀਜ਼ ਪੁਰਾਣੀ ਚੱਲੀ ਆਉਂਦੀ ਆ, ਇਸ ਲਈ ਸਾਡੇ ਜ਼ਿਹਨ ਦੇ ਵਿੱਚ ਇਹ ਚੀਜ਼ਾਂ ਹਾਲੇ ਵੀ ਬੈਠੀਆਂ ਹੋਈਆਂ ਨੇ। ਪਰ ਇਹਨਾਂ ਚੀਜ਼ਾਂ ਤੋਂ ਬਚਾਉਣ ਦੇ ਲਈ ਸਰਦਾਰ ਪਾਲ ਸਿੰਘ ਪੁਰੇਵਾਲ ਨੇ ਕਈ ਸਾਲਾਂ ਦੀ ਮਿਹਨਤ ਨਾਲ ਨਾਨਕਸ਼ਾਹੀ ਕੈਲੰਡਰ ਬਣਾਇਆ ਸੀ, ਜਿਹੜਾ ਐਸ ਜੀ ਪੀ ਸੀ ਨੇ ਲਾਗੂ ਵੀ ਕਰਤਾ ਸੀ, ਪਰ ਉਸ ਤੋਂ ਕਈ ਸਾਲਾਂ ਬਾਅਦ ਉਸ ਨੂੰ ਰੱਦ ਕਰ ਦਿੱਤਾ ਗਿਆ। ਕੁਝ ਲੋਕ ਕਹਿੰਦੇ ਵੀ ਇਹ ਆਰ ਐਸ ਐਸ ਦੇ ਦਬਾਅ ਹੇਠ ਰੱਦ ਕੀਤਾ ਗਿਆ, ਕਿਉਂਕਿ ਉਹਨਾਂ ਨੇ ਐਸ ਜੀ ਪੀ ਸੀ 'ਚ ਆਪਣੇ ਬੰਦੇ ਵਾੜ ਰੱਖੇ ਹੈ। ਕੁਝ ਲੋਕ ਕਹਿੰਦੇ ਆ ਵੀ ਇਹ ਬਾਦਲਾਂ ਦੀ ਮਿਹਰਬਾਨੀ ਹੈ ਜਿਹੜੀ ਆਰ ਐਸ ਐਸ ਦੇ ਇਸ਼ਾਰੇ 'ਤੇ ਚੱਲਦੀ ਸੀ, ਜਿਨ੍ਹਾਂ ਨੇ ਸਿੱਖ ਦਿਨ ਤਿਉਹਾਰਾਂ ਦਾ ਇਸ ਲਈ ਸੱਤਿਆਨਾਸ਼ ਕੀਤਾ। ਇਸੇ ਲਈ ਸਾਡੇ ਨੜਿਨਵੇਂ ਪਰਸੈਂਟ ਲੋਕਾਂ ਨੂੰ ਇਹ ਨਹੀਂ ਪਤਾ ਹੁੰਦਾ। ਤੁਸੀਂ ਅੱਜ ਵੀਡੀਓ ਦੇਖ ਰਹੇ ਹੋ ਮੇਰੀ, ਤਾਂ ਕਿੰਨੇ ਬੰਦਿਆਂ ਨੂੰ ਪਤਾ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਅੰਗਰੇਜ਼ੀ ਤਰੀਕਾਂ ਦੇ ਮੁਤਾਬਕ ਕਿਹੜੀ ਤਰੀਕ ਦਾ? ਨਹੀਂ ਪਤਾ ਹੋਣਾ। ਫਿਰ ਸਾਨੂੰ ਪੁੱਛਣ ਜਾਣਾ ਪੈਂਦਾ, ਜਾਂ ਤਾਂ ਪੰਡਤ ਤੋਂ ਪੁੱਛ ਕੇ ਆਓ ਜਾਂ ਫਿਰ ਐਸ ਜੀ ਪੀ ਸੀ ਵਾਲੇ ਦੱਸਣਗੇ ਵੀ ਭਾਈ ਆਹ ਤਰੀਕ ਨੂੰ ਮਨਾਇਓ।
ਜਦ ਕਿ ਇਹ ਸਾਰਾ ਘਪਲਾ ਭਾਈ ਪਾਲ ਸਿੰਘ ਪੁਰੇਵਾਲ ਨੇ ਖਤਮ ਕਰਤਾ ਸੀ ਕਿ ਭਾਈ ਪੰਜ ਜਨਵਰੀ ਨੂੰ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਆਉਣਾ, ਤਾਂ ਹਰ ਸਾਲ ਉਹ ਪੰਜ ਜਨਵਰੀ ਨੂੰ ਹੀ ਰਹਿਣਾ। ਉਹਨਾਂ ਨੇ ਸੂਰਜ ਦੇ ਮੁਤਾਬਕ ਜਿਹੜਾ ਨਾਨਕਸ਼ਾਹੀ ਕੈਲੰਡਰ ਮੁਤਾ ਬਣਾਇਆ ਸੀ, ਜਿਹੜਾ ਕਿ ਖਤਮ ਕਰ ਦਿੱਤਾ। ਹੁਣ ਇਹ ਲੂਨਰ ਕੈਲੰਡਰ ਦੇ ਮੁਤਾਬਕ ਜਦੋਂ ਤਰੀਕਾਂ ਬਦਲਦੀਆਂ ਨੇ ਤਾਂ ਅਸੀਂ ਦੇਖਦੇ ਹਾਂ ਕਿ ਸਾਡੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ, ਕ੍ਰਿਸਮਸ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਪੁਰਬ ਕਈ ਵਾਰ ਇਕੱਠੇ ਹੀ ਰਲ ਗੱਡ ਜਿਹਾ ਕਰ ਦਿੰਦੇ ਆ, ਤੇ ਲੋਕ ਇਹ ਸੋਚਣ ਲਈ ਮਜਬੂਰ ਹੁੰਦੇ ਵੀ ਯਾਰ ਇਹ ਕਰੀ ਕੌਣ ਜਾਂਦਾ। ਇਹ ਕਰੀ ਭਰਾਓ ਅਸੀਂ ਜਾਂਦੇ ਹਾਂ। ਜਿੰਨੇ ਕੁ ਮੇਰੇ ਜਾਣਕਾਰ ਵੀਡੀਓ ਦੇਖਦੇ ਆ, ਜਿਹੜੇ ਮੇਰੇ ਨਾਲ ਗਿਆਨ ਦਾ ਸਾਗਰ ਗਰੁੱਪ 'ਚ ਐਡ ਨੇ ਉਹ, ਜਾਂ ਕੋਈ ਫੇਸਬੁੱਕ ਪੇਜ 'ਤੇ ਮੈਂ ਕਈ ਵਾਰ ਇਹ ਜਾਣਕਾਰੀ ਸਾਂਝੀ ਕਰਦਾ ਰਹਿੰਦਾ। ਨਾਨਕਸ਼ਾਹੀ ਕੈਲੰਡਰ ਵੀ ਮੈਂ ਕਈ ਵਾਰ ਸਾਂਝਾ ਕੀਤਾ ਕਿ ਭਾਈ ਨਾਨਕਸ਼ਾਹੀ ਕੈਲੰਡਰ ਮੁਤਾਬਕ ਚੱਲੋ, ਦੁਨੀਆ ਜਦੋਂ ਮਰਜ਼ੀ ਮਨਾਵੇ ਕੋਈ ਦਿਨ ਤਿਉਹਾਰ, ਤੁਸੀਂ ਆਪਣੇ ਕੈਲੰਡਰ ਮੁਤਾਬਕ ਮਨਾਓ। ਕਿਉਂਕਿ ਇਸਲਾਮ ਦੇ ਵਿੱਚ ਜਿਹੜਾ ਹਿਜਰੀ ਹੈ, ਹਿਜਰੀ ਕੈਲੰਡਰ ਹੈਗਾ ਮੁਸਲਮਾਨ ਭਾਈਚਾਰੇ ਦਾ, ਹਿੰਦੂ ਮਤ ਦਾ ਲੂਨਰ ਕੈਲੰਡਰ ਹੈ, ਈਸਾਈ ਮਤ ਦਾ ਈਸਾ ਪੂਰਬ ਵਾਲਾ ਜਿਹੜਾ ਚੱਲਦਾ ਹੀ ਆ ਸਾਲ ਜਨਵਰੀ ਫਰਵਰੀ ਵਾਲੇ ਇਹ ਹੈ। ਤੇ ਸਾਡੇ ਕੋਲ ਜਿਹੜਾ ਨਾਨਕਸ਼ਾਹੀ ਕੈਲੰਡਰ ਸੀ, ਇਹਨੂੰ ਕਿਉਂ ਪੈਰਾਂ ਥੱਲੇ ਰੌਂਦਿਆ ਗਿਆ? ਅੱਜ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੂੰ ਬੇਨਤੀ ਕਰਨੀ ਪੈ ਰਹੀ ਹੈ, ਕੌਮ ਨੂੰ ਹੁਕਮ ਦੇਣਾ ਪੈ ਰਿਹਾ ਕਿ ਭਾਈ ਤਿਉਹਾਰ ਇਸ ਤਰ੍ਹਾਂ ਮਨਾਓ। ਮੈਂ ਬੇਨਤੀ ਕਰਦਾ ਕਿ ਸਿੰਘ ਸਾਹਿਬ ਤੁਸੀਂ ਨਾਨਕਸ਼ਾਹੀ ਕੈਲੰਡਰ ਮੁਤਾਬਕ ਹੀ ਕਹੋ ਕਿ ਸਾਰੀ ਕੌਮ ਸਾਰੇ ਤਿਉਹਾਰ ਨਾਨਕਸ਼ਾਹੀ ਕੈਲੰਡਰ ਮੁਤਾਬਕ ਮਨਾਵੇ, ਤੁਸੀਂ ਉਸ ਕੈਲੰਡਰ ਨੂੰ ਦੁਬਾਰਾ ਲਾਗੂ ਕਰੋ ਤਾਂ ਕਿ ਆਹ ਦੁਬਿਧਾ ਨਾ ਹੋਵੇ। ਹੁਣ ਕੱਲ੍ਹ ਇਕੱਤੀ ਅਕਤੂਬਰ ਨੂੰ ਬਹੁਤ ਲੋਕਾਂ ਨੇ ਦੀਵਾਲੀ ਮਨਾ ਲਈ, ਪਰ ਬਹੁਤ ਲੋਕ ਇਸੇ ਭੱਬਲ ਭੂਸੇ 'ਚ ਰਹਿ ਗਏ ਵੀ ਦੀਵਾਲੀ ਅੱਜ ਹੈ ਜਾਂ ਦੀਵਾਲੀ ਕੱਲ੍ਹ ਹੈ। ਹੁਣ ਕਈ ਲੋਕ ਤਾਂ ਅੱਜ ਦੀਵਾਲੀ ਮਨਾਈ ਜਾਂਦੇ ਹੈ ਤੇ ਕਈ ਲੋਕਾਂ ਨੇ ਅੱਜ ਬੰਦੀ ਛੋੜ ਦਿਹਾੜਾ ਮਨਾ ਲਿਆ, ਕੁਛ ਲੋਕਾਂ ਨੇ ਅੱਜ ਵਿਸ਼ਵਕਰਮਾ ਮਨਾ ਲਿਆ, ਕਈ ਲੋਕ ਕੱਲ੍ਹ ਨੂੰ ਵਿਸ਼ਵਕਰਮੇ ਦੀਆਂ ਤਿਆਰੀਆਂ ਕਰੀ ਜਾਂਦੇ ਹੈ ਤੇ ਸਮਝੋਂ ਬਾਹਰ ਹੋਇਆ ਪਿਆ ਸਿਸਟਮ ਹਿੱਲਿਆ ਪਿਆ। ਮੇਰੀ ਬੇਨਤੀ ਹੈ ਵੀ ਅਸੀਂ ਨਾਨਕਸ਼ਾਹੀ ਕੈਲੰਡਰ ਮੁਤਾਬਕ ਹੀ ਚੱਲੀਏ ਤਾਂ ਕਿ ਸਾਨੂੰ ਭਵਿੱਖ ਵਿੱਚ ਇਹ ਚੀਜ਼ਾਂ ਦਾ ਸਾਹਮਣਾ ਨਾ ਕਰਨਾ ਪਵੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।